ਡਾਕਟਰ।
ਅੱਛਾ, ਹਾਂਜੀ ਬਾਈ ਜੀ, ਇਸ ਟਾਈਮ ਛਿਆਲੀ ਨੰਬਰ ਫਾਟਕ ਤੇ ਖੜੇ ਅੱਚਰ ਵਾਲੇ ਤੇ। ਇਹ ਅੰਕਲ ਜੀ ਨੇ, ਹਾਸਨਪੁਰ ਪਿੰਡ ਇਹਨਾਂ ਦਾ। ਇਹ ਸਕੂਟਰੀ ਆ ਇਹਨਾਂ ਦੀ। ਇਹ ਸਿਰਫ ਦੋ ਮਿੰਟ ਹੋਏ ਨੇ, ਇਹ ਨਾਭੇ ਤੋਂ ਆ ਰਹੇ ਨੇ। ਇਹਨਾਂ ਦੇ ਮਗਰ ਚਾਰ ਬੰਦੇ ਲੱਗੇ ਨੇ ਦੋ ਮੋਟਰਸਾਈਕਲ ਤੇ। ਇਹ ਅੰਕਲ ਜੀ ਦੇ ਚਾਰ ਬੰਦੇ ਲੱਗੇ ਨੇ। ਇੱਥੇ ਆ ਕੇ ਜਦ ਇਹਨਾਂ ਨੇ ਦੇਖਿਆ ਵੀ ਫਾਟਕ ਬੰਦ ਆ, ਇਹ ਇਹਨਾਂ ਨੇ ਸੋਚਿਆ ਵੀ ਅਸੀਂ ਹਾਸਨਪੁਰ ਨੂੰ ਪਾਸ ਹੋ ਜਾਈਏ। ਇਹਨਾਂ ਨੇ ਇੱਥੋਂ ਵਾਪਸ ਕੀਤਾ ਤਾਂ ਹਨੇਰੇ ਦੇ ਵਿੱਚ ਇਹਨਾਂ ਨਾਲ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰੀ ਹੈਗੀ ਤੇ ਅੰਕਲ ਨੇ ਰੌਲਾ ਪਾਇਆ, ਅਸੀਂ ਨਿਕਲ ਕੇ ਬਾਹਰ ਹੋਇਆਂਗੇ ਤੇ ਇਹਨਾਂ ਨੇ ਸਕੂਟਰੀ ਸਿੱਟੀ, ਜਦ ਫੜੇ ਤਾਂ ਭੱਜ ਗਏ ਉਹ। ਅੰਕਲ ਜੀ, ਕਿਵੇਂ ਹੋਇਆ ਤੁਹਾਡੇ ਨਾਲ, ਮਾੜਾ ਜਿਹਾ ਤੁਸੀਂ ਦੱਸੋ।
ਮੈਂ ਤਾਂ ਜੀ ਆਪ ਆਪਣਾ ਨਾਭੇ ਤੋਂ ਆ ਰਿਹਾ ਜੀ, ਗੈਸ ਪਲਾਂਟ ਤੋਂ।
ਹਾਂ ਜੀ।
ਆਹ ਕਕਰਾਲਾ ਲੰਘ ਕੇ ਦੋ ਮੋਟਰਸਾਈਕਲ ਆ ਰਹੇ ਨੇ।
ਜੀ।
ਮੈਂ ਇਹਨਾਂ ਨੂੰ ਪਾਸ ਕਰਿਆ।
ਹਾਂ।
ਚਾਰ ਮੁੰਡੇ ਨੇ ਇਹ। ਮੈਂ ਆ ਕੇ ਫਾਟਕ ਤੇ ਖੜ ਗਿਆ, ਜਦ ਦੇਖਿਆ ਮੈਂ ਫਾਟਕ ਬੰਦ ਸੀਗਾ।
ਹਾਂ ਜੀ।
ਮੈਂ ਸੋਚਿਆ ਚੱਲ ਵੀ ਇਹ ਫਾਟਕ ਬੰਦ ਆ, ਵੀ ਮੈਂ ਆਪਣੇ ਪਿੰਡ ਵਾਲੇ ਫਾਟਕ ਤੋਂ ਲੰਘ ਜਾਂਦਾ ਜਦ ਤੱਕ ਟ੍ਰੇਨ ਆਊਗੀ।
ਠੀਕ ਹੈ ਜੀ।
ਜਾਂ ਮੈਂ ਫਾਟਕ ਤੋਂ ਮੋੜਿਆ ਪਿੱਛੇ ਪਿੱਛੇ ਮੈਨੂੰ ਇਹਨਾਂ ਨੇ ਘੇਰ ਲਿਆ।
ਹਾਂ ਜੀ।
ਮੈਂ ਸਕੂਟਰੀ ਸੁੱਟ ਕੇ ਭੱਜ ਕੇ ਥੱਲੇ ਭੱਜ ਕੇ ਫੇਰ ਬਚਿਆ।
ਫਿਰ ਜਾਨ ਬਚਾਈ ਹੈ।
ਜਾਨ ਬਚਾਈ ਆ ਭੱਜ ਕੇ।
ਲੁੱਟ ਖੋਹ ਕਰਨ ਦੀ ਉਹਨੂੰ ਕੋਸ਼ਿਸ਼ ਕਰਿਆ।
ਪੂਰੀ ਕੋਸ਼ਿਸ਼ ਕਰੀ ਆ, ਮੈਂ ਤਾਂ ਜਾਨ ਸਕੂਟਰੀ ਸੁੱਟ ਕੇ ਹੀ ਭੱਜ ਲਿਆ। ਹਾਂ।
ਫਿਰ ਇਹਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਇਹ ਅ, ਸਰਕਾਰ ਨੂੰ ਚਾਹੀਦਾ ਵੀ ਇਹਨਾਂ ਵਾਸਤੇ ਨੱਥ ਪਾਉਣੀ ਚਾਹੀਦੀ ਹੈ, ਤਾਂ ਆਈ ਦੇਣਾ ਆਏ ਦੇਣਾ ਕਕਰਾਲੇ ਛੀਂਟਾਂ ਵਾਲੇ ਰੋਡ ਤੇ ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਨੇ।
ਸੀਟਾਂ ਵਾਲੇ ਦੇ ਇੰਚਾਰਜ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਗੇੜਾ ਰੱਖੋ ਜੀ ਇਹਦੇ ਉੱਤੇ, ਮਤਲਬ ਕਿ ਲੁੱਟਾਂ ਖੋਹਾਂ। ਵੀਰੇ, ਤੁਸੀਂ ਆਪਣਾ ਕਿਹੜਾ ਪਿੰਡ ਆ ਜੀ?
ਇਹ ਤਾਂ ਨੌ ਨਹੀਂ ਵੱਜੇ।
ਬਿਨਾਂ ਹੜੀਆ ਜੀ। ਡੇਲੀ ਆਉਣੇ ਕੋਈ?
ਨਾਲ ਦਾ ਯਾਰ ਦੋਸਤ ਵੀ ਇੱਕ ਬੌੜਾਂ ਉਧਰ ਪੁਲ ਦੇ ਕੋਲੇ ਸੀ, ਗੈਸ ਪਲਾਂਟ ਲਵੇ।
ਜੀ।
ਟੂਲ ਟੈਕਸ ਨਹੀਂ ਬਣਿਆ ਹੋਇਆ ਸੀਗਾ ਆਪਣੇ?
ਹਾਂ ਹਾਂ ਜੀ ਹਾਂ, ਭਵਾਨੀਗੜ੍ਹ ਵਾਲਾ।
ਭਵਾਨੀਗੜ੍ਹ ਵਾਲਾ।
ਹਾਂ।
ਉੱਥੇ ਇੱਕ ਦਿਨ ਪਹਿਲਾਂ ਵੀ ਹੋਇਆ ਹੈਗਾ ਇਹ ਕੰਮ।
ਇਹਦੇ ਉੱਤੇ ਆਪਣੇ ਆਪਾਂ ਸਿੱਧਾ ਸਿੱਧਾ ਮੰਨਦੇ ਆ ਵੀ ਪ੍ਰਸ਼ਾਸਨ ਨੂੰ ਥੋੜਾ ਸਖਤ ਹੋਣਾ ਚਾਹੀਦਾ ਆ। ਦੇਖ ਲਓ ਜੀ, ਦਿਨ ਦਿਹਾੜੇ ਲੁੱਟਾਂ ਹੋ ਰਹੀਆਂ ਨੇ, ਦਿਨ ਦਿਹਾੜੀ ਆ। ਹੁਣ ਇਹ ਟਾਈਮ ਕਿਹੜਾ ਹੋਇਆ? ਸਾਢੇ ਅੱਠ ਹੋਏ ਨੇ ਜੀ, ਸਵਾ ਅੱਠ ਰਾਤ ਦੇ। ਅੱਜ ਦਿਨ ਹੈਗਾ ਗਾ ਮੰਗਲਵਾਰ ਆ।
ਇੱਥੇ ਜਦੋਂ ਮੋੜੇ ਮੋੜੇ ਇੱਥੋਂ ਸਕੂਟਰੀ ਮੁੜਿਆ, ਮੈਂ ਚੱਲ ਹਸਨਪੁਰ ਵਾਲੇ ਲੰਘ
ਅੱਜ ਰੇਲਵੇ ਫਾਟਕ ਆ ਭਾਈ, ਸਭ ਨੂੰ ਕਹਿਣਾ ਧਿਆਨ ਨਾਲ ਲੰਘਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਅੰਕਲ ਜੀ ਨੇ ਇਹਨਾਂ ਦੀ ਵਿਚਾਰਿਆਂ ਦੀ ਲੁੱਟ ਖੋਹ ਕਰ ਰਹੇ ਸੀਗੇ, ਵੱਡੀ ਉਮਰ ਦੇ ਨੇ।
ਮੋਬਾਈਲ ਕਹਿੰਦੀ ਸਕੂਟਰੀ, ਮੈਂ ਤਾਂ ਭੱਜ ਲਿਆ, ਚੋਰ ਚੋਰ ਫੜੋ ਇਹ ਫੜੋ ਹੈ, ਇਹਨਾਂ ਨੂੰ ਥੋੜਾ ਜਿਹਾ ਕਿੱਕਾਂ ਮਾਰੀਆਂ, ਭੱਜ ਲਏ ਫੜ।
ਰੌਲਾ ਪਾਤਾ ਜੀ, ਇੱਥੇ ਫਾਟਕ ਬੰਦ ਸੀਗਾ, ਬਚਤ ਹੋ ਗਈ। ਅੰਕਲ ਦੇ ਸੱਟ ਫੇਟ ਮਾਰਨ ਤੋਂ, ਲੁੱਟ ਖੋਹ ਤੋਂ ਬਚਤ ਹੋ ਗਈ। ਅਸੀਂ ਬੇਨਤੀ ਕਰਦੇ ਹਾਂ ਵੀ ਸ਼ੀਟਾਂ ਵਾਲਾ ਇੰਚਾਰਜ ਸਾਹਿਬ ਨੂੰ ਵੀ ਆਪਣੀ ਸਖਤੀ ਵਰਤਣ ਜੀ।